ਮੈਨੂੰ ਲੱਗਦਾ ਧੀਏ ਤੈਨੇ ਕੋਈ ਬੁਰਾ ਸੁਪਨਾ ਦੇਖ ਲਿਆ।
ਮੰਮੀ, ਮੈਂ ਸੁਪਨੇ 'ਚ ਦੇਖਿਆ ਕਿ ਮੈਂ ਤੇ ਵੀਰਾ ਕਿਤੇ ਜਾ ਰਹੇ ਹਾਂ ਤੇ ਅਸੀਂ ਦੋਨਾਂ ਨੇ ਇੱਕ ਦੂਜੇ ਦਾ ਹੱਥ ਫੜਿਆ ਹੋਇਆ ਹੈ। ਪਰ ਪਤਾ ਨਹੀਂ ਮੰਮੀ ਇੱਕਦਮ ਕੀ ਹੋਇਆ, ਮੇਰਾ ਵੀਰੇ ਤੋਂ ਹੱਥ ਛੁੱਟ ਗਿਆ ਤੇ ਵੀਰਾ ਥੱਲੇ ਡਿੱਗ ਪਿਆ।
ਰਮਨ, ਦਰਅਸਲ ਨਾ ਤੇਰਾ ਧਿਆਨ ਹਰ ਸਮੇਂ ਆਪਣੇ ਵੀਰੇ ਤੇ ਭਾਬੀ 'ਚ ਲੱਗਿਆ ਰਹਿੰਦਾ ਹੈ। ਇਸੇ ਕਰਕੇ ਬੁਰਾ ਸੁਪਨਾ ਆ ਗਿਆ ਹੋਊਗਾ।
ਕੱਲ੍ਹ ਇਹਨਾਂ ਦਾ ਨਾ ਐਕਸੀਡੈਂਟ ਹੋ ਗਿਆ।
ਕੀ ਕਿਹਾ? ਐਕਸੀਡੈਂਟ ਵੀਰੇ ਦਾ?
ਮੰਮੀ, ਹੁਣ ਤੁਸੀਂ ਕਿਤੇ ਰਮਨ ਦੀਆਂ ਗੱਲਾਂ 'ਚ ਨਾ ਆ ਜਿਓ, ਮੈਨੂੰ ਤਾਂ ਇਹ ਸਭ ਕੁਝ ਪਖੰਡ ਲੱਗਦਾ ਹੈ।
ਇਹ ਕੀ ਕਹਿ ਰਹੀ ਹੈ ਤੂੰ ਬਲਜੀਤ?
ਇਹਦੇ ਵਿੱਚ ਨਾ ਉਹਨਾਂ ਦੀ ਕੋਈ ਚਾਲ ਹੈ। ਉਹਨਾਂ ਨੂੰ ਐ ਹੈ ਵੀ ਤੁਸੀਂ ਐਕਸੀਡੈਂਟ ਦਾ ਸੁਣੋਗੇ ਤੇ ਭੱਜੇ ਆਓਗੇ ਤੇ ਉਹਨਾਂ ਤੇ ਤਰਸ ਖਾ ਕੇ ਉਹਨਾਂ ਨੂੰ ਘਰ ਵਾਪਸ ਲੈ ਆਓਗੇ।
ਬੱਸ ਕਰ ਭਾਬੀ, ਕਿਸੇ ਚੀਜ਼ ਦੀ ਹੱਦ ਹੁੰਦੀ ਹੈ।
ਨਾ ਰਮਨ, ਹੁਣ ਜਿਹੜਾ ਮੈਨੇ ਫੈਸਲਾ ਲੈ ਲਿਆ ਨਾ, ਉਹ ਤੇ ਮੈਂ ਖਰੀ ਉਤਰੂੰਗੀ, ਚਾਹੇ ਮੇਰੀ ਗੱਲ ਕਿਸੇ ਦੇ ਗਿੱਟੇ ਲੱਗੇ ਚਾਹੇ ਗੋਡੇ ਲੱਗੇ।
ਵੀਰੇ, ਵੀਰੇ ਠੀਕ ਹੈ ਤੂੰ ਹੁਣ?
ਭੈਣੇ ਤੂੰ ਤੂੰ ਇੱਥੇ ਕਿਵੇਂ?
ਕਿਉਂ ਵੀਰੇ, ਮੈਂ ਤੇਰਾ ਪਤਾ ਵੀ ਲੈਣ ਨਹੀਂ ਆ ਸਕਦੀ?
ਮੈਂ ਤੈਨੂੰ ਕਿਹਾ ਸੀ ਨਾ ਵੀ ਭੈਣ ਨੂੰ ਕੁਛ ਨਾ ਦੱਸੀ, ਆ ਦੇਖ ਲੈ ਕਿੰਨੀ ਫਿਕਰ ਕਰਦੀ ਪਈ ਐ ਮੇਰੀ।
ਹੱਦ ਆ ਵੀਰੇ ਤੇਰੀ, ਤੂੰ ਭਾਬੀ ਨੂੰ ਕਿਉਂ ਬੋਲੀ ਜਾਂਦਾ ਹੈ? ਤੂੰ ਤਾਂ ਐਵੇਂ ਕਹਿਣਾ ਜਿਵੇਂ ਮੈਂ ਤੇਰੀ ਕੁਛ ਲੱਗਦੀ ਨਹੀਂ ਹੁੰਦੀ।
ਨਹੀਂ ਨਹੀਂ ਭੈਣੇ, ਉਹ ਇੱਕ ਤੂੰ ਹੀ ਤਾਂ ਹੈਗੀ ਐ ਜਿਹਨੇ ਮੈਨੂੰ ਹਰ ਦੁੱਖ ਸੁੱਖ 'ਚ ਪੁੱਛਿਆ, ਨਹੀਂ ਹੋਰ ਤਾਂ ਮੈਨੂੰ ਕੋਈ ਪੁੱਛਦਾ ਹੀ ਨਹੀਂ।
ਫਿਰ ਵੀਰੇ ਅੱਜ ਤੋਂ ਬਾਅਦ ਨਾ ਤੂੰ ਮੇਰੇ ਤੋਂ ਕੋਈ ਗੱਲ ਨਾ ਲੁਕੋਈ। ਨਾਲੇ ਇੱਕ ਗੱਲ ਹੋਰ, ਜਿਹੜਾ ਤੂੰ ਮੇਰਾ ਫੋਨ ਨਹੀਂ ਨਾ ਚੱਕਦਾ, ਅੱਜ ਤੋਂ ਬਾਅਦ ਇਹ ਕੰਮ ਨਾ ਕਰੀਂ। ਜਦੋਂ ਵੀਰੇ ਤੂੰ ਫੋਨ ਨਹੀਂ ਨਾ ਚੱਕਦਾ ਫਿਰ ਫਿਕਰ ਹੋ ਜਾਂਦਾ ਹੈ। ਘੱਟੋ ਘੱਟ ਵੀਰੇ ਫੋਨ ਚੱਕੇ ਤੋਂ ਇਹ ਤਾਂ ਪਤਾ ਲੱਗ ਜਾਂਦਾ ਹੈ ਕਿ ਬੰਦਾ ਕਿਵੇਂ ਹੈ, ਕਿੱਥੇ ਹੈ, ਠੀਕ ਤਾਂ ਹੈ।
ਭੈਣੇ ਬੇਫਿਕਰ ਰਹਿ, ਅੱਗੇ ਤੋਂ ਨਹੀਂ ਮੈਂ ਐਵੇਂ ਕਰਦਾ। ਤੇਰਾ ਫੋਨ ਨਾ ਮੈਂ ਸਭ ਤੋਂ ਪਹਿਲਾਂ ਚੱਕੂ।
ਫਿਰ ਠੀਕ ਹੈ ਵੀਰੇ। ਅੱਛਾ ਐਂ ਤਾਂ ਦੱਸ, ਸੱਟ ਕਿੰਨਾ ਕੁ ਦਰਦ ਕਰਦੀ ਹੈ?
ਦਰਦ ਬਸ ਭੈਣੇ ਥੋੜਾ ਬਾਲਾ ਹੈਗਾ ਹਜੇ।
ਹਾਂਜੀ ਦੀਦੀ, ਦਰਦ ਤਾਂ ਹੈਗਾ, ਦਵਾਈ ਚੱਲ ਰਹੀ ਆ, ਪਰ ਅੱਗੇ ਨਾਲੋਂ ਹੁਣ ਬਹੁਤ ਫਰਕ ਪਿਆ ਹੋਇਆ ਇਹਨਾਂ ਦਾ।
ਉਹ ਚੱਲ ਹੁਣ ਤੂੰ ਗੱਲਾਂ ਹੀ ਮਾਰੀ ਜਾਏਂਗੀ, ਜਾਂ ਭੈਣ ਵਾਸਤੇ ਚਾਹ ਤਾਂ ਲਿਆ।
ਹਾਂਜੀ, ਹੁਣੀ ਲੈ ਕੇ ਆਈ।
ਭੈਣੇ ਇੱਕ ਗੱਲ ਪੁੱਛਾਂ?
ਹਾਂ ਹਾਂ ਪੁੱਛ ਵੀਰੇ।
ਤੂੰ ਮੰਮੀ ਨੂੰ ਨਹੀਂ ਦੱਸਿਆ ਵੀ ਮੇਰਾ ਐਕਸੀਡੈਂਟ ਹੋ ਗਿਆ?
ਕੀ ਹੋ ਗਿਆ ਭੈਣੇ, ਤੂੰ ਦੱਸਿਆ ਨਹੀਂ?
ਵੀਰੇ, ਮੈਂ ਨਾ ਮ- ਮੰਮੀ ਨੂੰ ਦੱਸਿਆ ਸੀ।
ਅੱਛਾ, ਦੱਸਿਆ ਸੀ। ਫਿਰ ਮੰਮੀ ਨੂੰ ਐਡੀ ਵੱਡੀ ਖਬਰ ਸੁਣ ਕੇ ਆਪਦੇ ਪੁੱਤ ਦੀ ਕੋਈ ਫਿਕਰ ਨਹੀਂ ਹੋਈ?
ਵੀਰੇ, ਮੰਮੀ ਨੂੰ ਬਹੁਤ ਫਿਕਰ ਹੈ ਤੁਹਾਡੀ। ਆ ਹੈਗੇ ਨਾ ਆਪਣੇ ਘਰੇ ਇੱਕ ਅੱਗ ਲਾਉਣ ਨੂੰ। ਮੰਮੀ ਤਾਂ ਨਾ ਮੇਰੇ ਨਾਲ ਆਉਣ ਨੂੰ ਤਿਆਰ ਵੀ ਹੋ ਗਏ ਸੀ, ਪਰ ਬਲਜੀਤ ਭਾਬੀ ਨੇ ਨੰਨਾ ਪਾਤਾ। ਤੇ ਵੀਰੇ, ਭਾਬੀ ਕਹਿੰਦੀ ਕਿ ਮੰਮੀ ਕੀ ਪਤਾ ਉਹਨਾਂ ਦੀ ਕੋਈ ਚਾਲ ਹੋਵੇ ਕਿ ਤਰਸ ਖਾ ਕੇ ਤੁਸੀਂ ਉਹਨਾਂ ਨੂੰ ਘਰੇ ਵਾਪਸ ਲੈ ਆਓ।
ਹਾਏ ਰੱਬਾ, ਦੀਦੀ, ਇਹ ਜਨਾਨੀ ਤਾਂ ਨਹੀਂ ਕਦੇ ਸੁਧਰ ਸਕਦੀ ਹੈਗੀ।
ਓਏ ਉਹਨੇ ਕੀ ਸੁਧਰਨਾ ਹੈ? ਜਦ ਤੱਕ ਉਹ ਚਾਰ ਘਰਾਂ ਦੇ ਲੜਾਈ ਨਹੀਂ ਨਾ ਪਾ ਦਿੰਦੀ, ਓਨਾ ਚਿਰ ਉਹਨੂੰ ਚੈਨ ਨਹੀਂ ਆਉਂਦੀ।
ਉਹੀ ਤਾਂ ਵੀਰੇ, ਛੱਡੋ ਉਹਨਾਂ ਨੂੰ, ਉਹਨਾਂ ਦੀ ਕੀ ਗੱਲਾਂ ਕਰਨੀਆਂ ਜਿਨ੍ਹਾਂ ਦੇ ਦਿਲ 'ਚ ਆਪਣੇ ਲਈ ਪਿਆਰ ਹੀ ਨਹੀਂ ਹੈਗਾ। ਨਾਲੇ ਵੀਰੇ, ਤੈਨੂੰ ਇੱਕ ਹੋਰ ਗੱਲ ਦੱਸਾਂ, ਮੈਂ ਨਾ ਆਪਣੇ ਸਹੁਰੇ ਘਰੇ ਹੁਣ ਵਾਪਸ ਜਾ ਰਹੀ ਹਾਂ।
ਸੱਚੀ ਭੈਣੇ? ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ। ਫਿਰ ਕਦੋਂ ਜਾਏਂਗੀ?
ਬਸ ਵੀਰੇ, ਕੱਲ੍ਹ ਨੂੰ ਹੀ। ਪਰ ਨਾ ਮੇਰੇ ਮਨ 'ਚ ਇੱਕ ਅਫਸੋਸ ਹਮੇਸ਼ਾ ਰਹੂਗਾ ਕਿ ਮੈਂ ਆਪਣੇ ਪੇਕੇ ਪਰਿਵਾਰ ਨੂੰ ਇਕੱਠਾ ਨਹੀਂ ਕਰ ਪਾਈ।
ਉਹ ਭੈਣੇ, ਤੂੰ ਆਪਦੇ ਮਨ ਤੇ ਕਿਉਂ ਬੋਝ ਪਾਉਣੀ ਐ? ਉਸ ਘਰ ਦੇ ਮੈਂਬਰ ਨਹੀਂ ਕਦੇ ਇਕੱਠੇ ਰਹਿ ਸਕਦੇ ਜਦ ਤੱਕ ਬਲਜੀਤ ਭਾਬੀ ਦਾ ਕੋਈ ਹੱਲ ਨਹੀਂ ਹੋ ਜਾਂਦਾ।
ਵੀਰੇ, ਹੱਲ ਤਾਂ ਉਹਦਾ ਹੁਣ ਛੇਤੀ ਓ ਨਿਕਲੂਗਾ। ਕਹਿੰਦੇ ਨੇ ਨਾ ਕਿ ਝੂਠ ਦੇ ਕੋਈ ਪੈਰ ਨਹੀਂ ਹੁੰਦੇ ਤੇ ਨਾ ਹੀ ਝੂਠ ਬਾਹਲੀ ਦੇਰ ਟਿਕਦਾ ਹੈ। ਮੰਮੀ ਨੇ ਨਾ ਵੀਰੇ ਨੂੰ ਸਭ ਕੁਝ ਦੱਸਤਾ। ਆ ਲੈਣ ਦੋ ਵੱਡੇ ਵੀਰੇ ਨੂੰ, ਫੇਰ ਦੇਖਦੇ ਆਂ। ਪਰ ਵੀਰੇ, ਮਨ 'ਚ ਇੱਕ ਡਰ ਵੀ ਹੈ।
ਡਰ ਕਾਹਦਾ ਭੈਣੇ, ਜਦ ਮੰਮੀ ਨੇ ਵੱਡੇ ਵੀਰੇ ਨੂੰ ਸਭ ਕੁਝ ਦੱਸ ਹੀ ਦਿੱਤਾ? ਤੇ ਨਾਲੇ ਹੁਣ ਆਏਂ ਤਾਂ ਦੱਸ, ਵੱਡਾ ਵੀਰਾ ਫਿਰ ਇਹ ਸਭ ਕੁਝ ਸੁਣ ਕੇ ਕੀ ਕਹਿੰਦਾ?
ਵੀਰੇ, ਵੱਡਾ ਵੀਰਾ ਨਾ ਪਹਿਲਾਂ ਤਾਂ ਮੰਮੀ ਨੂੰ ਬਹੁਤ ਗੁੱਸੇ ਹੋਇਆ ਕਿ ਰਾਜ ਵੀਰੇ ਨੂੰ ਘਰੋਂ ਕਿਉਂ ਕੱਢਿਆ, ਪਰ ਬਲਜੀਤ ਭਾਬੀ ਦਾ ਤਾਂ ਤੁਹਾਨੂੰ ਪਤਾ ਹੀ ਆ ਨਾ ਕਿਵੇਂ ਉਹ ਆਪਣੀ ਗੱਲਾਂ 'ਚ ਫਸਾ ਲੈਂਦੀ ਹੈ, ਤੇ ਵੱਡੇ ਵੀਰੇ ਨੂੰ ਵੀ ਉਹਨੇ ਆਪਣੀ ਗੱਲਾਂ 'ਚ ਫਸਾ ਲਿਆ। ਤੇ ਫਿਰ ਵੱਡਾ ਵੀਰਾ ਕਹਿੰਦਾ ਹੈ ਕਿ ਜੋ ਹੋਇਆ ਠੀਕ ਹੋਇਆ।
ਜਾਣੀ ਕਿ ਭੈਣੇ, ਮੇਰੇ ਸਾਰੇ ਰਿਸ਼ਤੇ ਉਧਰੋਂ ਖਤਮ ਹੋ ਗਏ ਨੇ। ਭਰਾ ਭਰਾ ਨਹੀਂ ਰਿਹਾ, ਮਾਂ ਮਾਂ ਨਹੀਂ ਰਹੀ।
ਵੀਰੇ, ਮੇਰੇ ਹੁੰਦੇ ਤੂੰ ਐਂ ਕਿਉਂ ਕਹਿਣਾ ਹੈ? ਤੇਰੀ ਵੱਡੀ ਭੈਣ ਹੈਗੀ ਆ ਨਾ, ਹੁਣ ਕਿਤੇ ਉਹਨਾਂ ਦੇ ਚੱਕਰਾਂ 'ਚ ਨਾ ਮੇਰੇ ਨਾਲ ਵਰਤਣਾ ਨਾ ਹਟ ਜੀ।
ਨਹੀਂ ਭੈਣੇ, ਤੇਰਾ ਅਹਿਸਾਨ ਤਾਂ ਮੈਂ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ, ਫਿਰ ਤੇਰੇ ਨਾਲ ਵਰਤਣਾ ਕਿਵੇਂ ਬੰਦ ਕਰ ਦੂੰਗਾ?
ਵੀਰੇ, ਇੱਕ ਗੱਲ ਕਹਾਂ, ਪੈਸਾ ਮਾਇਨੇ ਨਹੀਂ ਰਖਾਉਂਦਾ, ਰਿਸ਼ਤੇ ਮਾਇਨੇ ਰਖਾਉਂਦੇ ਨੇ। ਆਪਣਾ ਤਾਂ ਫਿਰ ਵੀ ਖੂਨ ਦਾ ਰਿਸ਼ਤਾ, ਆਪਾਂ ਤਾਂ ਸਕੇ ਭੈਣ ਭਰਾ।
ਇਹ ਰਿਸ਼ਤਾ ਵੀ ਨਾ ਦੀਦੀ ਤੁਹਾਡੇ ਕਰਕੇ ਹੀ ਬਚਿਆ ਹੋਇਆ, ਨਹੀਂ ਬਲਜੀਤ ਭੈਣ ਜੀ ਨੇ ਕੋਈ ਕਸਰ ਨਹੀਂ ਸੀ ਛੱਡੀ ਵੀ ਤੁਹਾਡੇ ਦੋਵੇਂ ਭੈਣ ਭਾਈਆਂ 'ਚ ਫਰਕ ਪੈ ਜਾਵੇ।
ਹਾਂ ਭਾਬੀ, ਤੂੰ ਸਹੀ ਕਹਿ ਰਹੀ ਐ। ਤੈਨੂੰ ਪਤਾ ਵੀਰੇ, ਬਲਜੀਤ ਭਾਬੀ ਨੇ ਨਾ ਆਪਣੇ ਸਾਰੇ ਘਰ ਦੇ ਮੈਂਬਰਾਂ 'ਚ ਫਰਕ ਪਵਾਤਾ, ਪਰ ਆਪ ਉਹ ਜਿਹੜੇ ਵਿੱਕੀ ਨੇ ਤੁਹਾਨੂੰ ਐਡਾ ਬੜਾ ਧੋਖਾ ਦਿੱਤਾ ਨਾ, ਉਹਨਾਂ ਨਾਲ ਆਪ ਘਿਓ ਖਿਚੜੀ ਹੋਈ ਫਿਰਦੀ ਐ, ਤੇ ਆਪ ਉਹ ਆਪਸ 'ਚ ਇਸ ਤਰ੍ਹਾਂ ਵਰਤ ਰਹੇ ਨੇ ਜਿਵੇਂ ਕੋਈ ਗੱਲ ਹੀ ਨਹੀਂ ਹੋਈ ਹੁੰਦੀ।
ਚਲੋ ਛੱਡੋ ਦੀਦੀ, ਮਿੱਟੀ ਪਾਓ ਇਹਨਾਂ ਗੱਲਾਂ ਤੇ। ਇਹ ਉੱਪਰ ਰੱਬ ਤਾਂ ਦੇਖਦਾ ਨਾ ਵੀ ਕੌਣ ਕਿਹਦੇ ਨਾਲ ਕੀ ਚੰਗਾ ਕਰ ਰਿਹਾ ਤੇ ਕੀ ਮਾੜਾ।
ਹਾਂਜੀ ਭਾਬੀ, ਤੁਸੀਂ ਸਹੀ ਕਹਿੰਦੇ ਹੋ। ਚੰਗਾ ਵੀਰੇ, ਮੈਂ ਹੁਣ ਚੱਲਦੀ ਆਂ ਫਿਰ।
ਰੁਕ ਜਾਓ ਦੀਦੀ, ਰੋਟੀ ਖਾ ਕੇ ਜਾਇਓ।
ਨਾ ਭਾਬੀ, ਰੋਟੀ ਹੁਣ ਕਿਸੇ ਫੇਰ ਦਿਨ। ਹੁਣ ਨਾ ਮੈਂ ਜਾ ਕੇ ਆਪਣਾ ਸਮਾਨ ਪੈਕ ਵੀ ਕਰਨਾ ਤੇ ਮੈਂ ਕੱਲ੍ਹ ਨੂੰ ਜਾਣਾ ਵੀ ਹੈ।
ਮਾਫ ਕਰੀਂ ਭੈਣੇ, ਮੈਂ ਤੈਨੂੰ ਖਾਲੀ ਹੱਥ ਤੋਰ ਰਿਹਾ। ਤੂੰ ਸਮਝ ਸਕਦੀ ਹੈ ਨਾ ਮੇਰੀ ਮਜਬੂਰੀ। ਮੈਂ ਹਾਲ ਦੀ ਘੜੀ ਤੈਨੂੰ ਕੁਝ ਨਹੀਂ ਦੇ ਸਕਦਾ, ਬਸ ਰੱਬ ਅੱਗੇ ਦੁਆ ਕਰਦਾ ਵੀ ਤੂੰ ਸਾਰੀ ਉਮਰ ਖੁਸ਼ ਰਹੇ।
ਵੀਰੇ, ਫੇਰ ਉਹੀ ਗੱਲ, ਰਿਸ਼ਤੇ ਪੈਸਿਆਂ ਨਾਲ ਨਹੀਂ, ਪਿਆਰ ਨਾਲ ਨਿਭਾਏ ਜਾਂਦੇ ਨੇ, ਤੇ ਆਪਣੇ ਭੈਣ ਭਰਾਵਾਂ 'ਚ ਪਿਆਰ ਹੈ ਨਾ, ਮੇਰੇ ਲਈ ਇਹੀ ਬਹੁਤ ਹੈ। ਚੰਗਾ ਵੀਰੇ, ਹੁਣ ਮੈਂ ਚੱਲਦੀ ਆਂ, ਪਰ ਮੇਰਾ ਫੋਨ ਜ਼ਰੂਰ ਚੱਕ ਲਿਆ ਕਰੀਂ। ਘੱਟੋ ਘੱਟ ਗੱਲ ਕਰਕੇ ਮਨ ਨੂੰ ਤਸੱਲੀ ਤਾਂ ਹੋ ਜਾਂਦੀ ਹੈ ਕਿ ਸਭ ਠੀਕ ਠਾਕ ਹੈ।
ਹਾਂ ਭੈਣੇ।
ਚੰਗਾ ਭਾਬੀ, ਹੁਣ ਮੈਂ ਚੱਲਦੀ ਆਂ। ਤੁਸੀਂ ਨਾ ਵੀਰੇ ਦਾ ਧਿਆਨ ਰੱਖਿਓ, ਜੇ ਕਿਸੇ ਵੀ ਮਦਦ ਦੀ ਲੋੜ ਹੋਈ ਨਾ ਤੇ ਮੈਨੂੰ ਜ਼ਰੂਰ ਦੱਸਿਓ।
ਆਜੋ ਜੀ, ਬਾਹਰ ਤੱਕ ਦੀਦੀ ਨੂੰ ਛੱਡਿਆ ਆਈਏ।
ਚਲੋ।
ਦੇਖ ਲੈ ਸ਼ੈਲੀ, ਮੈਨੂੰ ਮੇਰੇ ਆਪਣਿਆਂ ਨੇ ਕਿੰਨੀ ਆਸਾਨੀ ਨਾਲ ਛੱਡਤਾ।
ਕੋਈ ਨਾ ਜੀ, ਇਹ ਸਭ ਨਾ ਪੈਸੇ ਦੀਆਂ ਖੇਡਾਂ ਨੇ। ਜਿਹਦੇ ਕੋਲੇ ਪੈਸਾ ਨਾ, ਸਭ ਉਹਦੇ ਵੱਲ ਹੀ ਭੱਜੇ ਜਾਂਦੇ ਨੇ, ਤੇ ਜਿਹਦੇ ਕੋਲੇ ਪੈਸਾ ਨਹੀਂ, ਉਹਨੂੰ ਤਾਂ ਕੋਈ ਪੁੱਛਦਾ ਹੀ ਨਹੀਂ। ਪਰ ਤੁਸੀਂ ਫਿਕਰ ਨਾ ਕਰੋ, ਜਦੋਂ ਚਾਰ ਪੈਸੇ ਆਪਣੇ ਕੋਲੇ ਆ ਗਏ ਨਾ, ਫੇਰ ਦੇਖਿਓ ਕਿਵੇਂ ਸਾਰੇ ਆਪਣੇ ਨਾਲ ਵਰਤਣ ਨੂੰ ਫਿਰਨਗੇ।
ਇਹ ਤਾਂ ਗੱਲ ਤੇਰੀ ਸਹੀ ਹੈ ਸ਼ੈਲੀ, ਪੈਸਾ ਹੈ ਹੀ ਇਹੀ ਚੀਜ਼, ਇਹ ਤਾਂ ਵੱਡਿਆਂ ਵੱਡਿਆਂ ਨੂੰ ਆਪਦੇ ਉਂਗਲਾਂ ਤੇ ਨਚਾਈ ਫਿਰਦਾ। ਪਰ ਗੱਲ ਇਹ ਵੀ ਹੈ, ਮੇਰੇ ਕੋਲ ਪੈਸਾ ਆਊਗਾ ਵੀ ਕਿੱਥੋਂ? ਮੈਂ ਇਹੋ ਜਿਹੇ ਕਿਹੜੇ ਰਾਹ ਤੇ ਤੁਰਾਂ ਜਿਹੜੇ ਮੇਰੇ ਸਾਰੇ ਰਸਤੇ ਆਸਾਨ ਹੋ ਜਾਣ? ਬਸ ਹੁਣ ਨਾ ਰੱਬ ਮੈਨੂੰ ਇੱਕ ਮੌਕਾ ਦੇ ਦੇ, ਫੇਰ ਤਾਂ ਨਾ ਮੈਂ ਇਸ ਗਰੀਬੀ ਨੂੰ ਮਾਤ ਪਾ ਕੇ ਛੱਡੂੰ।
ਕੋਈ ਨਾ ਜੀ, ਇਹ ਗਰੀਬੀ ਵੀ ਖਤਮ ਹੋ ਜੂਗੀ ਇੱਕ ਨਾ ਇੱਕ ਦਿਨ। ਮ, ਮੇਰੇ ਨਾ ਅ, ਦਿਮਾਗ 'ਚ ਕਾਫੀ ਟਾਈਮ ਤੋਂ ਇੱਕ ਗੱਲ ਚੱਲ ਰਹੀ ਆ, ਜੇ ਮੰਨੋਗੇ ਤਾਂ ਕਰਾਂ ਗੱਲ ਤੁਹਾਡੇ ਨਾਲ?
ਹਾਂ ਬੋਲ, ਦੱਸ ਦੇ ਕੀ ਗੱਲ ਹੈ?
ਜੀ ਮੈਂ ਐਂ ਕਹਿੰਦੀ ਸੀ ਵੀ ਜੇ ਮੈਂ ਨੌਕਰੀ ਵਗੈਰਾ ਕਰ ਲਵਾਂ।
ਤੂੰ ਕੰਮ ਕਰੇਂਗੀ?
ਹਾਂ, ਮੈਂ ਕਰੂੰਗੀ ਕੰਮ ਜੀ, ਮੈਂ ਵੀ ਤਾਂ ਪੜ੍ਹੀ ਲਿਖੀ ਆ ਤੇ ਮੈਂ ਵੀ ਕੰਮ ਕਰ ਸਕਦੀ ਆ।
ਤੂੰ ਕੰਮ ਕਰੇਂਗੀ? ਉਹ ਤੂੰ ਸੋਚ ਵੀ ਕਿਵੇਂ ਲਿਆ ਵੀ ਤੂੰ ਕੰਮ ਕਰੇਂਗੀ? ਨਾ ਮੈਂ ਮਰ ਗਿਆ? ਮੇਰੇ ਹੁੰਦੇ ਨਹੀਂ ਤੂੰ ਕੰਮ ਕਰ ਸਕਦੀ ਬਾਹਰ। ਤੈਨੂੰ ਪਤਾ ਬਾਹਰ ਕਿੱਦਾਂ ਕਿੱਦਾਂ ਦੇ ਬੰਦੇ ਹੁੰਦੇ ਨੇ, ਕਹੇ ਕਹੇ ਜਿਹੀਆਂ ਉਹਨਾਂ ਦੀਆਂ ਅੱਖਾਂ ਹੁੰਦੀਆਂ ਨੇ ਤੇ ਉਹ ਕੀ ਕੀ ਸੋਚਦੇ ਨੇ। ਮੇਰੇ ਤੋਂ ਇਹ ਸਭ ਬਰਦਾਸ਼ਤ ਨਹੀਂ ਹੋਣਾ ਤੇ ਨਾ ਮੈਂ ਤੈਨੂੰ ਬਾਹਰ ਕੰਮ ਕਰਨ ਦੇਵਾਂ।
ਜੀ ਆ ਕੀ ਕਹੀ ਜਾਂਦੇ ਹੋ? ਅੱਜ ਤੱਕ ਮੈਂ ਤੁਹਾਡੇ ਤੋਂ ਬਾਹਰ ਹੋ ਕੇ ਕਦੇ ਕੋਈ ਫੈਸਲਾ ਲਿਆ? ਮੈਂ ਤੁਹਾਡੇ ਕਿਸੇ ਵੀ ਫੈਸਲੇ ਦੇ ਖਿਲਾਫ ਨਹੀਂ ਗਈ। ਜਿਵੇਂ ਜਿਵੇਂ ਤੁਸੀਂ ਮੈਨੂੰ ਕਰਨ ਨੂੰ ਕਿਹਾ, ਮੈਂ ਉਵੇਂ ਉਵੇਂ ਕੀਤਾ। ਪਰ ਮੈਨੂੰ ਅੱਜ ਮਾਫ ਕਰਿਓ, ਨਾ ਤਾਂ ਮੈਨੂੰ ਤੁਹਾਡਾ ਅੱਜ ਆਹ ਫੈਸਲਾ ਸਹੀ ਲੱਗ ਰਿਹਾ ਤੇ ਨਾ ਹੀ ਤੁਹਾਡੀ ਕੋਈ ਗੱਲ। ਜੀ ਕੁੜੀਆਂ ਨਾ ਮੁੰਡਿਆਂ ਨਾਲੋਂ ਘੱਟ ਨਹੀਂ ਹੁੰਦੀਆਂ। ਕੀ ਗੱਲ, ਇਹ ਗੱਲਾਂ ਸਿਰਫ ਕਹਿਣ ਨੂੰ ਹੀ ਨੇ, ਅਮਲ ਕਰਨ ਨੂੰ ਨਹੀਂ? ਜੀ ਅੱਜ ਦੇ ਟਾਈਮ 'ਚ ਨਾ ਤੁਹਾਨੂੰ ਕੁੜੀਆਂ ਹਰ ਫੀਲਡ 'ਚ ਮੁੰਡਿਆਂ ਦੇ ਬਰਾਬਰ ਕੰਮ ਕਰਦੀਆਂ ਮਿਲਣਗੀਆਂ। ਪਰ ਜੇ ਤੁਸੀਂ ਇਹ ਸੋਚ ਰੱਖੋਗੇ ਵੀ ਤੁਸੀਂ ਮੈਨੂੰ ਘਰ ਵਿੱਚ ਹੀ ਰੱਖਣਾ, ਮੈਨੂੰ ਤੁਸੀਂ ਕਿਤੇ ਬਾਹਰ ਕੰਮ ਨਹੀਂ ਕਰਨ ਦੇਣਾ, ਤੇ ਤੁਹਾਡੇ ਵਰਗੀ ਸੋਚ ਤਾਂ ਫਿਰ ਹੋਰ ਵੀ ਬਹੁਤ ਲੋਕੀ ਰੱਖਣਗੇ। ਫਿਰ ਤਾਂ ਡਾਕਟਰ ਕੀ, ਵਕੀਲ ਕੀ, ਜੱਜ ਕੀ, ਟੀਚਰ ਕੀ, ਉਹ ਹਰ ਥਾਂ ਤੇ ਹੀ ਨਾ ਤੁਹਾਨੂੰ ਬੰਦੇ ਕੰਮ ਕਰਦੇ ਮਿਲਣਗੇ।
ਉਹ ਕਹਾਵਤ ਤਾਂ ਤੁਸੀਂ ਸੁਣੀ ਹੋਣੀ ਹੈ ਜੀ ਕਿ ਘਰ ਵਾਲਾ ਘਰ ਵਾਲੀ ਇੱਕੋ ਹੀ ਵਾਹਨ ਦੇ ਦੋ ਪਹੀਏ ਨੇ। ਪਰ ਜਦੋਂ ਪੈਸੇ ਕਮਾਉਣੇ ਹੋਣ, ਬਾਹਰ ਕੰਮ ਕਰਨਾ ਹੋਵੇ, ਫਿਰ ਇਹ ਕਹਾਵਤ ਉਦੋਂ ਕਿਉਂ ਨਹੀਂ ਲਾਗੂ ਹੁੰਦੀ?
ਸ਼ੈਲੀ, ਮੈਂ ਤੇਰੀ ਨਾ ਸਾਰੀ ਗੱਲ ਸਮਝਦਾ।
ਜੀ ਜੇ ਤੁਸੀਂ ਸਾਰੀ ਗੱਲ ਸਮਝਦੇ ਹੋ, ਫਿਰ ਮੈਨੂੰ ਕਰਨ ਦਿਓ ਨਾ ਨੌਕਰੀ।
ਸ਼ੈਲੀ, ਮੈਨੂੰ ਤੇਰੇ ਨੌਕਰੀ ਕਰਨ ਤੋਂ ਕੋਈ ਇਤਰਾਜ਼ ਨਹੀਂ, ਪਰ ਮੇਰੇ ਕਰਕੇ ਮੇਰੀ ਧੀ ਪਹਿਲਾਂ ਹੀ ਬਹੁਤ ਔਖੀ ਹੋਈ ਹੈ। ਉਹ ਆਪਦਾ ਘਰ ਹੁੰਦੇ ਸੋ ਹੁੰਦਿਆਂ ਮੈਂ ਉਹਨੂੰ ਨਾਨਕੇ ਘਰ ਛੱਡੀ ਬੈਠਾ, ਤੇ ਹੁਣ ਮੈਂ ਨਹੀਂ ਚਾਹੁੰਦਾ ਵੀ ਉਹ ਆਪਣੇ ਕਰਕੇ ਹੋਰ ਔਖੀ ਹੋਵੇ। ਸ਼ੈਲੀ ਯਾਰ, ਤੂੰ ਐਂ ਤਾਂ ਸੋਚ, ਖੁਸ਼ੀ ਹਜੇ ਬਹੁਤ ਛੋਟੀ ਹੈ, ਉਹਨੂੰ ਹਜੇ ਆਪਣੀ ਦੋਹਾਂ ਦੀ ਬਹੁਤ ਲੋੜ ਹੈ, ਖਾਸ ਕਰਕੇ ਮਾਂ ਦੇ ਪਿਆਰ ਦੀ।
ਜੀ ਤੁਸੀਂ ਇਸ ਗੱਲ ਦੀ ਤਾਂ ਬਿਲਕੁਲ ਫਿਕਰ ਨਾ ਕਰੋ। ਮੈਂ ਨਾ ਕੰਮ ਦੇ ਨਾਲ ਨਾਲ ਆਪਣੀ ਧੀ ਨੂੰ ਵੀ ਤੇ ਘਰ ਨੂੰ ਵੀ ਦੋਨੇ ਚੀਜ਼ਾਂ ਸੰਭਾਲ ਲੂੰਗੀ, ਦੋਨੇ ਚੀਜ਼ਾਂ ਮੈਨੇਜ ਕਰ ਲੂੰਗੀ।
ਨਹੀਂ ਸ਼ੈਲੀ, ਉਹ ਇਹ ਗੱਲਾਂ ਕਹਿਣੀਆਂ ਬਹੁਤ ਸੌਖੀਆਂ ਨੇ, ਪਰ ਕਰਨਾ ਬਹੁਤ ਔਖਾ ਹੈ। ਕਿਤੇ ਤੂੰ ਆਪਦੀ ਜਿੱਦ ਕਰਕੇ ਮੇਰੇ ਵਾਲਾ ਕੰਮ ਨਾ ਕਰ ਬੈਠੀ। ਮੈਂ ਆਪਣੀ ਜਿੱਦ 'ਚ ਆਪਦਾ ਸਾਰਾ ਕੁਝ ਗਵਾ ਬੈਠਿਆ, ਕਿਤੇ ਹੁਣ ਤੂੰ ਆਪਦੀ ਜਿੱਦ ਦੇ ਵਿੱਚ ਆਪਦੀ ਧੀ ਦਾ ਬਚਪਨ ਨਾ ਰੋਲ ਬੈਠੀ। ਯਾਰ, ਤੂੰ ਹੁਣ ਸਭ ਕੁਝ ਛੱਡ, ਪਹਿਲਾਂ ਇਹ ਸੋਚ, ਆਪਣੀ ਧੀ ਦੀ ਖੁਸ਼ੀ ਆਪਣੇ ਲਈ ਸਭ ਤੋਂ ਪਹਿਲਾਂ ਹੈ, ਬਾਕੀ ਸਭ ਕੁਝ ਬਾਅਦ 'ਚ। ਸ਼ੈਲੀ, ਮੈਂ ਤੈਨੂੰ ਨੌਕਰੀ ਕਰਨ ਤੋਂ ਨਹੀਂ ਰੋਕਦਾ, ਤੂੰ ਨੌਕਰੀ ਕਰੇਂਗੀ, ਇਹ ਮੇਰਾ ਤੇਰੇ ਨਾਲ ਪੱਕਾ ਵਾਅਦਾ ਹੈ, ਪਰ ਪਹਿਲਾਂ ਆਪਾਂ ਆਪਦੀ ਧੀ ਦਾ ਸੋਚਣਾ ਹੈ। ਬੋਲ, ਮਨਜ਼ੂਰ ਹੈ ਤੈਨੂੰ ਮੇਰੀ ਸ਼ਰਤ? ਬੋਲ ਸ਼ੈਲੀ, ਮਨਜ਼ੂਰ ਹੈ ਜਾਂ ਨਹੀਂ?
ਹਾਂਜੀ, ਮਨਜ਼ੂਰ ਆ।
ਤੇ ਬਾਕੀ ਰਹੀ ਹੁਣ ਮੇਰੇ ਕੰਮ ਦੀ ਗੱਲ, ਮੈਂ ਨਾ ਪਹਿਲਾਂ ਜਾ ਕੇ ਹੁਣ ਨੌਕਰੀ ਦਾ ਪਤਾ ਕਰਦਾ ਤਾਂ ਜੋ ਆਪਣਾ ਖਰਚਾ ਚੱਲ ਸਕੇ, ਤੇ ਜਦੋਂ ਚਾਰ ਕੁ ਪੈਸੇ ਇਕੱਠੇ ਹੋ ਗਏ ਨਾ, ਫਿਰ ਮੈਂ ਆਪਣਾ ਕੋਈ ਨਵਾਂ ਕੰਮ ਚਲਾਉਣ ਬਾਰੇ ਸੋਚੂੰਗਾ। ਉਹ ਸ਼ੈਲੀ, ਹੁਣ ਤੱਕ ਆਪਾਂ ਪੈਸੇ ਪਿੱਛੇ ਭੱਜਿਆ ਨਾ, ਹੁਣ ਮੈਂ ਇੰਨੀ ਮਿਹਨਤ ਕਰੂੰਗਾ, ਇੰਨੀ ਮਿਹਨਤ ਕਰੂੰਗਾ ਤੇ ਰੱਬ ਉਹ ਦਿਨ ਛੇਤੀ ਲੈ ਕੇ ਆਊਗਾ ਜਦੋਂ ਪੈਸਾ ਆਪਣੇ ਪਿੱਛੇ ਭੱਜੂਗਾ।